ਬਾਤ ਕਰਦਾ ਹਾਂ। ਮੈਨੂੰ ਫਖਰ ਹੈ ਕਿ ਮੈਂ ਯੂ ਐਨ ਓ 'ਚ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ, ਵਰਲਡ ਦੇ ਸਤਾਰਾਂ ਮੁਲਕਾਂ 'ਚ ਪ੍ਰੈਸ ਕਾਨਫਰੰਸਾਂ ਰਾਸ਼ਟਰਪਤੀ ਵੱਲੋਂ, ਦੇਸ਼ ਵੱਲੋਂ ਕੀਤੀਆਂ, ਪਰ ਲੁਧਿਆਣਾ ਮੇਰੇ ਪੇਕੇ ਹੈ ਤੇ ਮੈਂ ਆਪਦੇ ਪੇਕਿਆਂ ਦੇ ਪ੍ਰੈਸ ਦੇ ਪੱਤਰਕਾਰ ਸਾਹਿਬਾਨਾਂ ਦੇ ਚਰਨਾਂ 'ਚ ਸਿਰ ਨਿਵਾ ਕੇ ਪ੍ਰੈਸ ਕਾਨਫਰੰਸ ਸ਼ੁਰੂ ਕਰਦਾ। ਮੈਂ ਡਾਕਟਰ ਅੰਬੇਦਕਰ ਦਾ ਨਾਂ ਸਭ ਤੋਂ ਪਹਿਲਾਂ ਜੀ ਤਾਂ ਹੋ ਤੁਹਾਨੂੰ, ਮੈਂ ਡਾਕਟਰ ਅੰਬੇਦਕਰ ਦਾ ਨਾਂ ਸਭ ਪ੍ਰਗਟ ਸਿੰਘ ਨੂੰ ਤਕਲੀਫ ਵੀ ਹੋਊਗੀ, ਮੈਂ ਤਾਂ ਸ਼ੁਰੂ ਕਰਦਾ ਹਾਂ ਕਿ ਸਭ ਤੋਂ ਵੱਧ ਕੇਜਰੀਵਾਲ ਨੇ ਅੰਬੇਦਕਰ ਨੂੰ ਦਰਕਿਨਾਰ ਨਜ਼ਰਅੰਦਾਜ਼ ਕੀਤਾ ਦਿੱਲੀ 'ਚ ਵੀ, ਤੇ ਜਿਹੜੇ ਅੰਬੇਦਕਰ ਵਰਗੇ ਆਪਾਂ ਸਾਰੇ ਬੈਠੇ ਆ, ਤੁਸੀਂ ਵੀ ਹੈ, ਉਹਨਾਂ ਨੂੰ ਇਹਨੇ ਜ਼ਲੀਲ ਕੀਤਾ। ਮੈਂ ਜਿਸ ਮੁੱਦੇ ਦੇ ਉੱਤੇ ਲੈ ਕੇ ਆਪਣੀ ਸ਼ੁਰੂ ਕਰ ਰਿਹਾ, ਮੇਰਾ ਮੁੱਦਾ ਇਹ ਪੜ੍ਹੇਗਾ। ਮੇਰਾ ਸਭ ਤੋਂ ਪਹਿਲਾ ਮੁੱਦਾ ਹੈ ਕਿ ਕੇਜਰੀਵਾਲ ਦੂਜਾ ਨਹੀਂ, ਕਿ ਕੇਜਰੀਵਾਲ ਪੰਦਰਾਂ ਅਹਿਮਦ ਸ਼ਾਹ ਅਬਦਾਲੀਆਂ ਨਾਲੋਂ ਵੀ ਖਤਰਨਾਕ ਪੰਜਾਬ ਲਈ ਅਬਦਾਲੀ ਹੈ। ਨੰਬਰ ਇੱਕ, ਪੰਜਾਬ ਦੀ ਨਸ਼ੀ ਜਵਾਨੀ ਜਿਹੜੀ ਹੈ ਉਹ ਬਹੁਤ ਬੁਰਾਈ ਵਿੱਚ ਆਈ ਵੀ ਹੈ ਤੇ ਰੋਲਿਆ ਜਾ ਰਿਹਾ ਪੰਜਾਬ ਦੀ ਜਵਾਨੀ ਨੂੰ। ਸਭ ਤੋਂ ਵੱਧ ਬੇਰੁਜ਼ਗਾਰੀ ਇੱਥੇ ਹੈ, ਸਭ ਤੋਂ ਵੱਧ ਪੰਜਾਬ ਵਿੱਚ ਰਾਜ ਸਭਾ ਦੇ ਪਹਿਲੀ ਵਾਰ ਹੋਇਆ ਉੱਨੀ ਸੌ ਸੰਤਾਲੀ ਤੋਂ ਅੱਜ ਤਾਈਂ, ਸਾਂਝੇ ਪੰਜਾਬ 'ਚ ਵੀ, ਹਰਿਆਣੇ ਵੇਲੇ ਵੀ, ਕਿ ਸੱਤ ਰਾਜ ਸਭਾ ਐਮਪੀ ਬਣਨ ਤੇ ਪੰਜਾਬ ਨੂੰ ਬੇਇੱਜ਼ਤ ਕੀਤਾ ਜਾਵੇ। ਪੰਜ ਪਤਾ ਹੀ ਨਹੀਂ ਫੰਡਰ ਗਾਈਆਂ ਬਾਹਰੋਂ ਲਿਆ ਕੇ ਕਹਿੰਦੇ ਜੀ ਰਾਜ ਸਭਾ ਐਮਪੀ ਹੈ। ਇੱਕ ਬੰਦਾ ਬੋਲਣਾ ਨਹੀਂ ਆਉਂਦਾ। ਮੈਂ ਤੁਹਾਡਾ ਬੱਚਾ ਹਾਂ, ਮੈਂ ਬਹੁਤ ਕੁਛ ਕੀਤਾ ਹੈ। ਮੈਨੂੰ ਕੋਈ ਕੇਜਰੀਵਾਲ ਵਰਗੇ ਪੰਜਾਬ ਦੇ ਲੁਟੇਰਿਆਂ ਦੇ ਲੜਨ ਵਿੱਚ ਝਿਜਕ ਨਹੀਂ। ਤੇ ਭਾਰਤ ਦਾ ਨਕਸ਼ਾ ਲਟਕਾ ਦਿਓ, ਤੁਸੀਂ ਰੱਬ ਦਾ ਰੂਪ ਹੈ, ਜਿੱਥੇ ਮਰਜ਼ੀ ਉਂਗਲ ਧਰ ਦਿਓ, ਮੈਂ ਇੱਕ ਸਾਲ 'ਚ ਉੱਥੋਂ ਜਿੱਤ ਕੇ ਰਾਜ ਸਭਾ ਜਾਂ ਲੋਕ ਸਭਾ 'ਚ ਆਇਆ ਹੋਇਆ ਹਾਂ। ਮੈਨੂੰ ਕੋਈ ਨਹੀਂ, ਪਰ ਜੋ ਇਹ ਕਰ ਰਿਹਾ ਸਭ ਪ੍ਰਗਟ ਸਿੰਘ ਵਰਲਡ ਦੇ ਹਾਕੀ ਦੇ ਵੱਡੇ ਬੰਦੇ ਹੈ, ਔਰ ਗਿੱਲ ਸਾਹਿਬ ਬੈਠੇ ਹੈ, ਤਰਲੋਚਨ ਸਿੰਘ ਬੈਠੇ ਹੈ, ਬਾਬਾ ਜੀ ਬੈਠੇ ਹੈ, ਇੱਧਰ ਕਾਕਾ ਲੋਹਗੜ੍ਹੀਆ ਹੈ, ਇਹਦੇ ਪਿੱਛੇ ਛਿੱਬਰ ਸਾਹਿਬ ਮੇਰੇ ਨਾਲ ਆਏ ਹੈ, ਤਰਲੋਚਨ ਸਿੰਘ ਸਰਪੰਚ ਲੜ ਤੋਂ ਹੈ। ਇਸ ਹਲਕੇ 'ਚ ਮੇਰੀ ਤੇ ਮੇਰੇ ਹਮਦਰਦਾਂ ਦੀ ਤੇ ਮੇਰੀ ਪਾਰਟੀ ਦੀ ਸੋਲਾਂ ਹਜ਼ਾਰ ਵੋਟ ਹੈ।
ਮੈਂ ਪੱਕੀਆਂ ਡਿਊਟੀਆਂ ਲਾਤੀਆਂ, ਆਪ ਵੀ ਮੈਂ ਰਹੂੰਗਾ। ਹਾਲਾਂਕਿ ਮੇਰੀ ਇੱਕ ਜ਼ਿੰਮੇਵਾਰੀ ਹੈ, ਬਾਹਰਲੇ ਮੁਲਕਾਂ 'ਚ ਮੁੰਡੇ ਫਸੇ ਹੋਏ ਆ, ਮੈਂ ਉਹਨਾਂ ਨੂੰ ਛਡਾਉਣ ਜਾਣਾ ਹੈ, ਮੈਂ ਸ਼ਾਇਦ ਬਾਹਰ ਜਾਣਾ ਪਵੇ। ਮੈਂ ਪਹਿਲੀ ਗੱਲ ਕਹਿਣਾ ਕਿ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਅਪੀਲ ਕਰਨ ਆਇਆ। ਪਹਿਲੀ ਗੱਲ, ਪੰਜਾਬ ਨੂੰ ਰਾਜਸੀ ਤੌਰ ਤੇ ਭਿਖਾਰੀ ਬਣਾ ਕੇ ਤੇ ਪੰਜਾਬ ਦੀ ਪੋਰਸ ਤੇ ਸਿਕੰਦਰ ਤੋਂ ਜਿਹੜੀ ਸ਼ਾਨਾ ਮੱਤੀ ਅਣਖਾਂ ਦੀ ਇਤਿਹਾਸ ਦੀ ਲੜੀ ਹੈ, ਕੇਜਰੀਵਾਲ ਤੂੰ ਉਹਨੂੰ ਜਿਵੇਂ ਝੋਟੇ ਡੰਗਰ ਫਸਲਾਂ ਨੂੰ ਪੈਰਾਂ ਥੱਲੇ, ਖੁ- ਖੁਰਾਂ ਥੱਲੇ, ਮੈਂ ਖੁਰਾ ਲਫ਼ਜ਼ ਵਰਤਿਆ, ਉਦੋਂ ਵੀ ਬੇਰਹਿਮੀ ਬੇਕਰਕੀ ਨਾਲ ਅਹਿਮਦ ਸ਼ਾਹ ਅਬਦਾਲੀ ਬਣ ਕੇ, ਲੁਟੇਰਾ ਬਣ ਕੇ ਆਪ ਲੁੱਟਿਆ ਤੇ ਲੁੱਟ ਰਹੇ। ਜੇ ਪੰਜਾਬੀਓ ਲੁੱਟ ਤੋਂ ਬਚਣਾ ਹੈ, ਤਾਂ ਮੈਂ ਸਾਫ਼ ਕਹਿਣਾ ਕਿ ਇਹਨਾਂ ਨੂੰ ਹਰਾ ਦਿਓ। ਨੰਬਰ ਦੋ, ਦੋ ਸੌ ਤੋਂ ਵੱਧ ਇੰਡਸਟਰੀਜ਼ ਹੈ ਲੁਧਿਆਣੇ ਦੇ ਵਿੱਚ। ਪੋਲਿਊਸ਼ਨ ਦੇ ਨਾਂ ਤੇ ਲੁਧਿਆਣੇ ਦੇ ਸਾਰੇ ਕਾਰੋਬਾਰੀਓ, ਮੈਂ ਤਿੰਨ ਮਹਿਕਮੇ ਚਲਾਏ ਆ ਕੇਂਦਰ 'ਚ, ਪ੍ਰਧਾਨ ਮੰਤਰੀ ਤੋਂ ਬਾਅਦ ਦੂਜੇ ਨੰਬਰ ਤੇ ਅਹੁਦਾ ਚੁੱਕਿਆ ਵੱਡੇ ਮੰਤਰੀ ਦਾ, ਯੂਪੀ 'ਚ ਮੰਤਰੀ ਰਿਹਾ ਛੇ ਸਾਲ, ਹਾਈ ਕੋਰਟ ਦੇ ਜੱਜ ਦੇ ਬਰਾਬਰ ਕਮਿਸ਼ਨਾਂ ਦਾ ਚੇਅਰਮੈਨ, ਵਾਈਸ ਚੇਅਰਮੈਨ ਰਿਹਾ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਸਮਾਂ ਆਊਗਾ, ਜੇ ਕੇਜਰੀਵਾਲ ਆਹ ਸੀਟ ਜਿੱਤ ਗਿਆ, ਇਹ ਪੰਜਾਬ ਪੰਜਾਬ ਦੇ ਲੁਧਿਆਣੇ ਵਾਲਿਓ, ਤੁਸੀਂ ਸਾਡੀ ਇੰਡਸਟਰੀ ਦੇ ਕਪਤਾਨ ਹੈ, ਤੁਹਾਡੇ ਹੱਥਾਂ 'ਚ ਠੂਠੇ ਫੜਾਉਣ ਤੋਂ ਕਸਰ ਨਹੀਂ ਛੱਡੇਗਾ। ਮੈਂ ਇਕੱਲੇ ਐਸ ਹਲਕੇ ਦੇ ਨਹੀਂ, ਮੇਰੇ ਸਾਥੀ ਆਏ ਆ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਇੰਡਸਟਰੀਲਿਸਟਾਂ ਨੂੰ, ਇੱਥੇ ਡੇਰੇ ਲਾ ਲਓ ਤੇ ਇੱਥੇ ਜਿਤਾਓ। ਦੂਜੀ ਗੱਲ ਇਹ, ਚੇਅਰਮੈਨ ਦਿੱਲੀਓਂ ਲਿਆ ਲਿਆ ਕੇ ਲਾ ਰਿਹਾ। ਤੀਜੀ ਗੱਲ, ਦਿੱਲੀ ਤੋਂ ਧੱਕੇ ਮਾਰ ਕੇ ਨਿਕ- ਨਿਕਾਲੇ ਵੇ ਸਿਸੋਦੀਆ ਤੇ ਇਹਦੇ ਸਾਥੀ ਸੱਤ ਜਾਣੇ, ਜਿਨ੍ਹਾਂ ਨੂੰ ਉੱਥੋਂ ਧੱਕੇ ਮਾਰ ਕੇ ਜਿਵੇਂ ਅਵਾਰਾ ਪਸ਼ੂ ਖੇਤ ਚੋਂ ਕੱਢੀ ਦਾ ਕੱਢੇ ਹੋਏ ਆ, ਉਹ ਇੱਥੇ ਹੰਸ ਬਣ ਕੇ ਤੇ ਉਹ ਰਾਮੂਆਂ ਬਣ ਕੇ ਪੰਜਾਬ ਦੀ ਖੇਤੀ ਚੱਲ ਰਹੇ ਹੈ। ਪੰਜਾਬ।